ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਤਿੰਨ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਹੋਰ ਵੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਠੀਕ ਹੈ ਜੀ। ਤੇ ਜਿਹੜੀ ਇਹ ਪਹਿਲਾਂ ਆਪਾਂ ਵੀਡੀਓ ਪਾਈ, ਵਿਕ ਗਿਆ ਮਾਲ ਜੀ?
ਅੱਗੇ ਹੀ ਅੱਗੇ ਪੂਰਾ ਹੀ ਨਹੀਂ ਆਉਂਦਾ ਬਾਈ, ਉਹ ਆਮ ਹੀ ਵਿਕੀ ਜਾਂਦੇ ਆ। ਇਹ ਵੀ ਅੱਜ ਹੀ ਸਮਝ ਲੈ ਆਪਣੇ ਕੋਲੇ ਆਈਆਂ ਵਹਿੜਾਂ।
ਸਹੀ ਗੱਲ ਹੈ। ਠੀਕ ਹੈ ਜੀ।
ਤੇ ਇੱਕ ਤੋਕੜ ਆਈ।
ਠੀਕ ਆ ਬਾਈ, ਐਚ ਐਫ ਤੋਂ ਸ਼ੁਰੂ ਕਰ ਲੈਨੇ ਕਿ ਸੂਆ ਕਿੰਨਾ ਜੀ ਇਹ?
ਇਹ ਵੀਰੇ ਦੂਜਾ ਸੂਆ ਸੂਈ ਆ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਸੂਈ?
ਤੇ ਮਗਰ ਬੱਚਾ ਹੋ ਗਏ ਹੋਣਗੇ ਇਹਨੂੰ ਅੱਠ ਨੌਂ ਦਿਨ ਹੋ ਗਏ ਉਹਨੇ ਸੂਈ ਨੂੰ।
ਠੀਕ ਹੈ ਜੀ। ਜਿਹੜਾ ਦੁੱਧ ਭਾਂਡੇ ਵਾਲਾ ਤਿਆਰ ਕਿੰਨਾ ਜੀ?
ਹਾਂਜੀ, ਇਹਦੇ ਥੱਲੇ ਜੀ ਦਸ ਤੋਂ ਪਲੱਸ ਹੀ ਹੋਊਗਾ, ਗਿਆਰਾਂ ਹੋ ਜੇ ਬਾਰਾਂ ਹੋ ਜੇ, ਆਪਾਂ ਦਸ ਕਿਲੋ ਦੱਸੋ, ਕਿਉਂਕਿ ਆਪਣੇ ਕੋਲ ਆਈਆਂ ਅਜੇ ਚੋਈ ਚਵਾਈ ਚੂਈ ਹਜੇ ਇੱਕ ਇੱਕ ਹੀ ਹੋਈ ਹੋਊਗੀ।
ਦਸ ਦਸ ਕਿਲੋ। ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ।
ਹਾਂਜੀ,
ਦੂਜਾ ਸੂਆ ਸੂਈ ਹੋਈ ਆ ਜੀ, ਅੱਠ ਨੌ ਦਿਨ ਬਾਈ ਦੱਸਦਾ ਕਿ ਸੂਈ ਨੂੰ ਹੋ ਗਏ, ਮਗਰ ਬੱਚਾ ਅੱਛਾ ਹੈ।
ਵੱਛੀ ਚੰਗੀ ਹੈ, ਚਵਾਈ ਚੂਈ ਬਹੁਤ ਸਾਫ,
ਸੋਹਣੀ ਜਾਤ ਬਰੀਡ ਵਾਲੀ ਤੇ ਵਜਨ ਵਾਲੀ ਆ ਜੀ। ਜਿਹੜਾ ਨੈਟ ਦੁੱਧ ਤਿਆਰ ਆ ਹੈ ਬਾਈ ਦੱਸਦਾ ਕਿ ਦਸ ਤੋਂ ਪਲੱਸ ਹੀ ਨਿਕਲੂਗਾ, ਪਰ ਆਪਾਂ ਦਸ ਚਵਾ ਕੇ ਦੇ ਦਾਂਗੇ ਕਿਉਂਕਿ ਤਾਜ਼ੀਆਂ ਹੀ ਆਈਆਂ ਹਜੇ। ਬਾਈ ਦੇ ਘਰੇ ਇੱਕ ਚਵਾਈ ਹੋਈ ਆ ਤੇ ਸ਼ਾਮ ਦੀ ਚਵਾਈ ਤੇ ਕਲੀਅਰ ਹੋ ਜਾਊਗਾ ਬਈ ਕਿੰਨਾ ਏ, ਪਰ ਦਸ ਤੋਂ ਪਲੱਸ ਹੋਊਗੀ ਕਿਉਂਕਿ ਮਾਲਕਾਂ ਨੇ ਗਿਆਰਾਂ ਕਿਲੋ ਦੱਸਿਆ ਹੈਗਾ।
ਉਵੇਂ ਠੰਡੀ ਸੀ ਦਾ ਕੋਈ ਇਹੋ ਜਿਹੀ ਵਾਸਤਾ ਨਹੀਂ ਕੋਈ, ਜਿਵੇਂ ਮਰਜੀ ਧਾਰਾਂ ਤਾਂ ਬਣਾ ਇੱਥੇ ਹੀ ਮਾਰਦੀ ਆ, ਫਿਰ ਉਹ ਕਈ ਬੰਦੇ ਇਤਰਾਜ਼ ਕਰਦੇ ਫੋਨ ਲਾ ਕੇ ਦੱਸਦੇ ਵੀ ਥੱਲੇ ਨਾ ਧਾਰਾਂ ਮਾਰੋ।
ਲਓ ਜੀ, ਸੀਲ ਸਾਊ ਦਾ ਅੰਤ ਕੋਈ ਨਹੀਂ। ਸਹੀ ਗੱਲ ਹੈ ਜੀ, ਵੀ ਥੱਲੇ ਧਾਰ ਨਾ ਮਾਰਿਆ ਕਰੋ, ਕਈਆਂ ਬੰਦਿਆਂ ਨੂੰ ਹੁੰਦਾ ਜੀ ਵਹਿਮ ਹੁੰਦਾਗਾ। ਬਾਕੀ ਵਜਨ ਵਾਲੀ ਆ, ਕੱਦ ਵਾਲੀ ਆ, ਕਿੰਨਾ ਕੁ ਪਾਜੂ ਬਈ ਦੁੱਧ?
ਜੈਸਾ ਨਾ ਬਈ ਵੱਛੀ ਆ, ਚਾਹੀਦਾ ਨੂੰ ਸੋਲਾਂ ਸਤਾਰਾਂ ਕਿਲੋ ਜਾਣਾ।
ਬਾਹਲਾ ਵੀ ਨਹੀਂ ਕੋਈ, ਬਾਕੀ ਸੇਵਾ ਦਾ ਜੀ।
ਹਾਂ, ਤੇ ਬਾਕੀ ਸੇਵਾ ਦਾ ਆਉਂਦਾ, ਆਪਾਂ ਐਵੇਂ ਗਾਰੰਟੀ ਨਹੀਂ ਦਿੰਦੇ ਹੁੰਦੇ ਕੋਈ, ਆਪਾਂ ਜਿੰਨਾ ਕੁ ਆਪਣੇ ਘਰੇ ਹੋਵੇ ਬਈ ਆਪਾਂ ਉਨਾ ਹੀ ਦੱਸਦੇ ਹੁੰਦੇ ਆ।
ਸਹੀ ਗੱਲ ਹੈ, ਬਾਕੀ ਸਹੀ ਗੱਲ ਹੈ ਜੀ। ਜਿਹੜਾ ਬਾਈ ਦੇ ਘਰੇ ਆ ਉਹ ਚਵਾਈ ਤੁਸੀਂ ਆਪ ਕਰ ਹੀ ਲੈਣੀ ਆ। ਮੁੱਲ ਬਾਈ ਇਹਦਾ ਜਾਇਜ਼ ਆ ਜੀ।
ਜਿਹੜਾ ਆਪਾਂ ਲੈਣ ਦੇਣ ਵਾਲੀ ਵੀਰੇ ਕਰਨਾ ਵਾ, ਮੈਂ ਰੇਟ ਜਾਇਜ਼ ਕਰਦਾ ਹੁੰਦਾ, ਫੇਰ ਵੀ ਬੰਦੇ ਬਾਹਲੇ ਘਟਾਈ ਜਾਂਦੇ ਘਟਾਈ ਜਾਂਦੇ, ਕੋਈ ਫਿਰ ਫਾਇਦਾ ਨਹੀਂ ਕੋਈ ਵੀਰੇ।
ਠੀਕ ਹੈ ਜੀ,
ਹੁਣ ਮੰਗਣ ਨੂੰ ਤਾਂ ਪਚਵੰਜਾ ਮੰਗ ਲਾ, ਪੰਜਾਹ ਮੰਗ ਲਾ, ਆਪਾਂ ਪੰਤਾਲੀ ਹਜ਼ਾਰ ਰੁਪਈਏ ਜੋ ਸੌ ਰੁਪਈਆ ਛੋੜ ਹੋਊ।
ਸਹੀ ਗੱਲ, ਠੀਕ ਹੈ ਜੀ, ਜਾਇਜ਼ ਹੀ ਹੁੰਦੇ ਆ ਬਾਈ ਦੇ ਮੁੱਲ।
ਹਾਂ, ਉਹ ਮੈਂ ਰੇਟ ਕਰਦਾ ਜਾਇਜ਼ ਹੀ ਯਾਰ, ਮੁੜ ਕੇ ਫੇਰ ਬੰਦੇ ਕਿ ਨਹੀਂ ਪੰਜ ਪੰਜ ਚਾਰ ਚਾਰ ਹਜ਼ਾਰ ਘਟਾਈ ਜਾਂਦੇ।
ਬਾਈ ਕਹਿੰਦਾ
ਮੈਂ ਕਿਹਾ ਬਈ ਮੈਂ ਰੇਟ ਜਾਇਜ਼ ਕਰਦਾ ਵਾਂ, ਫਿਰ ਮੈਨੂੰ ਪੰਜ ਹਜ਼ਾਰ ਉੱਤੇ ਰੱਖਣਾ ਪਿਆ ਕਰਨਾ, ਕੀ ਫਾਇਦਾ ਉਹਦਾ।
ਠੀਕ ਹੈ ਜੀ, ਬਾਅਦ ਚ ਵਧਾਉਣੇ ਪੈ ਜਾਣੇ। ਸਹੀ ਗੱਲ ਹੈ ਜੀ।
ਹਾਂ, ਉਹ ਆਪਾਂ ਜਾਇਜ਼ ਹੀ ਰੇਟ ਕਰਦੇ ਆ, ਪੰਤਾਲੀ ਹਜ਼ਾਰ ਤੋਂ ਸੌ ਰੁਪਈਆ ਛੋਟ ਕਰਾਂਗੇ।
ਠੀਕ ਹੈ ਜੀ,
ਵੱਛੀ ਪੂਰੀ ਹਾਈ ਫਾਈ ਹੈ, ਕੋਈ ਗੱਲ ਨਹੀਂ ਇਹੋ ਜਿਹੀ। ਲੈ ਹੁਣ ਤੇ ਬਾਲਟੀ ਉਹਨੇ ਤੋਂ ਆਪਾਂ ਮਾਰ ਦਿੰਦੇ ਭਣਾ, ਕੋਈ ਗੱਲ ਨਹੀਂ।
ਸਹੀ ਗੱਲ ਹੈ ਜੀ। ਸੀਲ ਸਾਊ ਦਾ ਅੰਤ ਕੋਈ ਨਹੀਂ ਕਰਮ ਵਾਲੀ ਦਾ। ਬਾਕੀ ਥਣ ਵੀ ਬਾਈ ਸੋਹਣਾ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ ਆ, ਭਲਾ ਚਾਹੇ ਜਵਾਕ ਚੋਈ ਜਾਣ ਜੀ।
ਹੂੰ, ਸੋਹਣਾ ਥਣ ਮੁੱਠੀ ਵਾਲਾ ਯਾਰ, ਕੋਈ ਇਹੋ ਜਿਹੀ ਗੱਲ ਨਹੀਂ। ਲੈ ਲੈ ਕੋਈ ਚੋਈ ਜਾਵੇ ਯਾਰ।
ਦੋ ਨੰਬਰ ਬਾਈ ਕ੍ਰੋਸ ਵਾਲੀ, ਇਹਦੀ ਕੀ ਬੱਚਾ ਕੀ ਹੈ ਜੀ?
ਇਹ ਵੀਰੇ ਕੱਲ ਹੀ ਸੂਈ ਆ, ਇਹ ਆਦੇ ਬੱਚਾ ਇਹਦਾ ਨਾਲ ਹੀ।
ਨਾੜੂਆ ਨਾਲ ਹੀ ਆ, ਚੈੱਕ ਕਰ ਸਕਦੇ ਹੋ।
ਹਾਂ,
ਤੇ ਕਿੰਨਾ ਬੌਲਾ ਨੈਟ ਰੈਡੀ ਹੈ ਜੀ?
ਇਹ ਨਾ ਵੀਰੇ ਆਪਾਂ ਬਾਹਲੀ ਨਹੀਂ ਚੋਈ, ਆਪਾਂ ਚਾਰ ਕੁ ਕਿਲੋ ਚੋਇਆ।
ਖਾਲੀ ਨਹੀਂ ਹੋਈ।
ਖਾਲੀ ਨਹੀਂ ਕੀਤੀ ਆਪਾਂ।
ਠੀਕ ਆ, ਤੇ ਜੇਰ ਡਨ ਆ ਜੀ ਇਹਦੀ?
ਜੇਰ ਜੂਰ ਓਕੇ, ਵੀਡੀਓ ਬਣੀ ਆ ਸਾਰਾ ਕੁਝ।
ਠੀਕ ਆ, ਲਓ ਜੀ ਤੋਰ ਕੇ ਦਿਖਾ ਦਿਓ ਜੀ। ਦੂਜੇ ਸੂਏ ਸੂਈ ਆ ਜੀ?
ਦੂਜੇ ਸੂਏ।
ਦੂਜੇ ਸੂਏ ਸੂਈ ਹੋਈ ਆ, ਮਗਰ ਬੱਚਾ ਵੱਛਾ ਏ, ਨਾੜੂਆ ਨਾਲ ਹੀ ਆ, ਚੈੱਕ ਕਰ ਸਕਦੇ ਹੋ। ਜੇਰ ਪ੍ਰੋਪਰ ਡਨ ਆ। ਚਾਰ ਕਿਲੋ ਇੱਕ ਡੰਗ ਦਾ ਕੱਢਿਆ ਜੀ?
ਹਾਂਜੀ ਹਾਂਜੀ।
ਜਾਣੀ ਨੌ ਦਸ ਕਿਲੋ ਮੰਨ ਕੇ ਆ ਜਾਓ।
ਨੌ ਦਸ ਕਿਲੋ ਆ ਵੀ ਆਪਾਂ ਖਾਲੀ ਨਹੀਂ ਕੀਤੀ
ਜੀ, ਪ੍ਰੋਪਰ ਖਾਲੀ ਨਹੀਂ ਹੋਈ, ਨੌ ਦਸ ਕਿਲੋ ਮੰਨ ਕੇ ਆ ਜਿਓ ਬਈ। ਇੰਨਾ ਕੁ ਬੋਲਾ ਹੈਗਾ ਗਾ, ਤਾਜੀ ਸੂਈ ਕਰਕੇ ਖਾਲੀ ਕਰਨੀ ਵੀ ਬਈ ਕਾਹਨੂੰ ਆ। ਥਣਾਂ ਦੀ ਓਕੇ ਆ ਜੀ?
ਜਮਾ ਓਕੇ ਯਾਰ, ਕੋਈ ਵਾਸਤਾ ਵੀ ਨਹੀਂ, ਜਿਵੇਂ ਮਰਜ਼ੀ ਆ ਦੇ ਪੋਲੀ ਧਾਰ ਆ, ਥੱਲੇ ਆ ਦੇ ਚੋਈ ਜਾਂਦੀ ਲੈ, ਜਿਵੇਂ ਮਾੜਾ ਜਿਹਾ ਹੱਥ ਲਾਤਾ ਕਿ ਨਹੀਂ, ਐ ਹਾਂ, ਉਹ ਬੱਚੇ ਨੇ ਮੂੰਹ ਲਾਤਾ ਕਰਕੇ ਕਿ ਨਹੀਂ।
ਠੀਕ ਹੈ ਜੀ। ਲਓ ਜੀ, ਸਹੀ ਗੱਲ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀਂ ਚਵਾਈ ਵਾਲੇ। ਸਹੀ ਗੱਲ ਆ, ਬੱਚੇ ਨੇ ਮੂੰਹ ਕਰ ਪਸਮ ਆਈ ਉਹਦੇ ਨਾਲ ਜੀ।
ਹਾਂ,
ਬਾਕੀ ਕੱਦ ਕਾਠ ਵਾਲੀ ਆ, ਕ੍ਰੋਸ ਚ ਕਰਮ ਵਾਲੀ ਪੈਂਦੀ ਆ, ਫੈਟ ਵੀ ਚੰਗੀ ਹੋਊਗੀ ਤੇ ਦੁੱਧ ਤੁਹਾਡੀ ਸੇਵਾ ਦਾ ਜਿਹੜਾ ਬਾਈ ਦੇ ਘਰੇ ਨੈਟ ਬੋਲਾ ਤਿਆਰ ਆ, ਨੌ ਤੋਂ ਦਸ ਕਿਲੋ ਆ। ਤਸੱਲੀ ਆ ਕੇ ਕਰ ਲਿਓ, ਦੋ ਟਾਈਮ ਚਵਾਈ ਕਰ ਲਿਓ, ਚਾਰ ਟਾਈਮ ਕਰ ਲਿਓ, ਚਾਹੇ ਛੇ ਟਾਈਮ ਕਰ ਲਿਓ। ਇਹਦਾ ਮੁੱਲ ਜੀ?
ਇਹਦਾ ਲੈਣ ਦੇਣ ਵਾਲਾ ਹੀ ਹੈ ਯਾਰ, ਆਪਾਂ ਬਵੰਜਾ ਹਜ਼ਾਰ ਦੀ ਵੱਢ ਦੇ ਦਾਂਗੇ।
ਠੀਕ ਹੈ ਜੀ, ਹੋ ਜੂ ਮਾੜਾ ਮੋਟਾ।
ਕੋਈ ਨਹੀਂ, ਕਰ ਦਾਂਗੇ ਜੀ, ਕੋਈ ਗੱਲ ਨਹੀਂ। ਉਹ ਵੱਛੀ ਚੰਗੀ ਆ ਪੂਰੀ, ਇਹ ਜਾਊਗੀ ਅਠਾਰਾਂ ਵੀਹ ਤੋਂ ਉੱਤੇ ਪਲੱਸ ਜਾਊਗੀ।
ਬਵੰਜਾ ਹਜ਼ਾਰ ਦੀ ਸੀਲ ਸਾਊ ਵੀ ਪੂਰੀ। ਠੀਕ ਹੈ ਜੀ।
ਆਪਾਂ ਬਾਹਲਾ ਨਹੀਂ ਆਪਾਂ ਕਹਿੰਦੇ ਹੁੰਦੇ, ਬਾਕੀ ਸੇਵਾ ਦੇ ਸਿਰ
ਰੇਟ ਬਾਈ ਬਵੰਜਾ ਹਜ਼ਾਰ ਰੁਪਇਆ ਕਰਦੇ, ਬਾਕੀ ਉਹਦੇ ਚੋਂ ਮਾਣ ਤਾਣ ਬਾਈ ਕਹਿੰਦਾ ਕਰ ਦਾਂਗੇ। ਤਿੰਨ ਨੰਬਰ, ਇਹਦੀ ਕੀ ਡਿਟੇਲ ਹੈ ਜੀ?
ਤੇ। ਇਹਨੂੰ ਕਿ ਨਹੀਂ ਹੋ ਗਏ ਹੋਣਗੇ ਦੋ ਕੁ ਮਹੀਨੇ ਸੂਈ ਨੂੰ, ਵੀ ਮਤਲਬ ਡੇਢ ਮੰਨ ਲਓ, ਦੋ ਮੰਨ ਲਏ ਅਗਲਾ, ਉਹ ਅਗਲੇ ਦੀ ਇੱਛਾ ਹੁੰਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਦੇ ਥੱਲੇ ਹੋਊਗਾ ਪੰਜ ਤੋਂ ਛੇ ਦੇ ਵਿੱਚ ਵਿੱਚ ਹਾਂ, ਇਹ ਇੱਕ ਥਣ ਤੋਂ ਕਿ ਨਹੀਂ ਮਗਰਲੇ ਤੋਂ ਤਿਲ ਹੈ।
ਦੁੱਧ ਤਿਆਰ ਹੈ ਜੀ। ਇੱਕ ਥਾਂ ਤੋਂ ਤਿਲ ਹੈ। ਠੀਕ ਹੈ, ਕਿਹੜੇ ਤੋਂ ਬਾਈ?
ਹਾਂ, ਆ ਮਗਰਲਾ ਜਿਹੜਾ ਬਹਿਣੀ ਵਾਲਾ ਸਾਈਡ ਵਾਲਾ, ਥੋੜੀਆਂ ਧਾਰਾਂ ਹੀ ਆਉਂਦੀਆਂ ਉਹ ਚੋਂ।
ਠੀਕ ਹੈ ਜੀ, ਇੱਕ ਥਾਂ ਦੀ ਤਿਲ ਆ। ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਕਿੰਨਵੇਂ ਸੂਏ ਸੂਈ ਵੀ ਹੈ ਜੀ?
ਇਹ ਦੂਜੇ
ਦੂਜੇ ਸੂਏ ਸੂਈ ਹੋਈ ਆ, ਪੰਜ ਤੋਂ ਛੇ ਕਿਲੋ ਦੁੱਧ ਤਿਆਰ ਆ। ਤਸੱਲੀ ਆ ਕੇ ਕਰ ਲਿਓ, ਦੋ ਟਾਈਮ ਚਵਾਈ ਕਰ ਲਿਓ, ਚਾਰ ਕਰ ਲਿਓ। ਇੱਕ ਥਾਂ ਤੋਂ ਬਾਈ ਦੱਸਦਾ ਕਿ ਤਿਲ ਆ, ਕਿਉਂਕਿ ਕਈ ਵਾਰ ਕੋਈ ਵੀਰ ਦੂਰੋਂ ਚੱਲ ਕੇ ਆਉਂਦਾ ਹੁੰਦਾ, ਪਹਿਲਾਂ ਦੱਸਿਆ ਚੰਗਾ ਹੁੰਦਾ। ਤਿੰਨਾਂ ਥਣਾਂ ਦੀ ਓਕੇ ਆ ਜੀ?
ਜਮਾ ਓਕੇ ਯਾਰ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਕੁਛ ਨਹੀਂ, ਮਿੰਟਾਂ ਪੰਜਾਂ ਚ ਚੋਈ ਜਾਂਦੀ ਆ, ਪੋਲੀ ਧਾਰਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਕੋਈ ਨਿਆਣਾ ਪਾਉਣ ਦੀ ਬਾਈ ਕਹਿੰਦਾ ਲੋੜ ਨਹੀਂ, ਬੇਫਿਕਰ ਹੋ ਜਿਓ। ਪੂਰੀ ਪੋਲੀ ਤੇ ਚੰਗੀ ਚਵਾਈ ਆ, ਬਾਕੀ ਜਿਹਨੂੰ ਜਚੂਗੀ ਤਸੱਲੀ ਕਰ ਲਿਓ। ਇਹਦਾ ਮੁੱਲ ਜੀ?
ਇਹਦਾ ਵੀਰੇ ਆਪਾਂ ਲੈਣ ਦੇਣ ਵਾਲਾ ਹੀ ਕਰਨਾ ਵਾ, ਜਿੰਨਾ ਕੁ ਆਪਾਂ ਕਰਨਾ।
ਕਿੰਨਾ ਜੀ?
ਮੰਨ ਕੇ ਚਲੋ ਜੀ, ਮੰਗਣ ਨੂੰ ਤਾਂ ਜਿੰਨਾ ਮਰਜ਼ੀ ਮੰਗ ਲਓ, ਤੇ ਆਪਾਂ ਇਹ ਇਹ ਤੇ ਸੌ ਸੌ ਰੁਪਈਆ ਛੋੜ ਹੋਣੀ ਆ, ਤੇਰਾਂ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਬਾਈ ਕਹਿੰਦਾ ਤੇਰਾਂ ਹਜ਼ਾਰ ਦੀ ਆਪਾਂ ਵੱਛੀ ਦੇ ਦਾਂਗੇ, ਇਕੱਲੀ ਛੋੜ ਹੀ ਹੋਣੀ ਆ। ਜਿਹਨੂੰ ਇਹਨਾਂ ਚੋਂ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਹੋ।
ਉਵੇਂ ਠੰਡੀ ਸੀ ਲੈ, ਜਿਵੇਂ ਮਰਜ਼ੀ ਲੈ, ਕੋਈ ਵਾਸਤਾ ਹੀ ਨਹੀਂ ਯਾਰ।
ਸੀਲ ਸਾਊ ਕਰਮ ਵਾਲੀ ਪੂਰੀ ਆ, ਬੇਫਿਕਰ ਹੋ ਜਾਓ। ਧੰਨਵਾਦ ਜੀ।